ਸਮਾਣਾ ਸਦਰ ਪੁਲਿਸ ਨੇ ਜਿਹੜੀ ਮ- ਮਵੀ ਕਲਾ ਪੁਲਿਸ ਚੌਂਕੀ ਹੈ, ਪਿੰਡ ਕਲਾਰਾਂ ਦੇ ਵਿੱਚ ਕਿਸੇ ਲੜਕੀ ਦੇ ਨਾਲ ਜਬਰ ਜਨਾਹ ਹੋਇਆ ਸੀ। ਉਸ ਮਾਮਲੇ ਦੇ ਵਿੱਚ ਜਿਹੜਾ ਕਥਿਤ ਆਰੋਪੀ ਥਾ, ਉਹ ਪੁਲਿਸ ਦੇ ਹੱਥੇ ਨਹੀਂ ਆਇਆ ਥਾ। ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਸ ਦੀ ਮੈਡੀਕਲ ਜਾਂਚ ਕਰਾਈ ਗਈ ਹੈ। ਸਮਾਣਾ ਅਦਾਲਤ ਨੇ ਇੱਕ ਦਿਨ ਦਾ ਰਿਮਾਂਡ ਦਿਆ ਥਾ, ਅੱਜ ਫਿਰ ਮੈਡੀਕਲ ਜਾਂਚ ਕਰਾਈ ਗਈ ਹੈ। ਇਸ ਦੇ ਬਾਰੇ ਜਾਣਕਾਰੀ ਪੁਲਿਸ ਅਧਿਕਾਰੀ ਰਣਜੀਤ ਸਿੰਘ ਵੱਲੋਂ ਦਿੱਤੀ ਗਈ ਤੇ ਇਸ ਮਾਮਲੇ ਵਿੱਚ ਜਿਹੜੇ ਕਥਿਤ ਆਰੋਪੀ ਹੈ, ਉਸ ਨਾਲ ਗੱਲਬਾਤ ਕੀਤੀ ਗਈ ਤੇ ਉਸਨੇ ਕਿਹਾ ਕਿ ਮੇਰੇ ਉੱਤੇ ਜਿਹੜੇ ਦੋਸ਼ ਲਾਏ ਗਏ ਹੈ, ਝੂਠੇ ਹੈ, ਮੈਂ ਉਸ ਦਿਨ ਪਿੰਡ ਦੇ ਨਹੀਂ ਸੀ। ਲੇਕਿਨ ਹੁਣ ਸਾਰਾ ਮਾਮਲਾ ਅਦਾਲਤ ਦੇ ਵਿੱਚ ਹੈ।
ਸ਼ੈਂਟੀ ਹੈ, ਗਲਤ ਆ। ਜਿਹੜੇ ਜਿਹੜੇ ਡੇਟ ਦੇ ਉਹ ਚੀਜ਼ਾਂ ਕਰ ਰਹੇ ਨੇ, ਉਹ ਡੇਟ ਨੂੰ ਦਾ ਪਿੰਡ ਆ। ਸਟੱਡੀ ਕੰਪਲੀਟ ਕੀਤੀ ਹੋਈ ਆ, ਘਰ ਦਾ ਕੰਮ ਕਰਦਾ ਘਰੇਲੂ। ਆਰੋਪ ਤਾਂ ਜੀ ਬਸ ਪੁੱਛੋ ਨਾ। ਹਾਂ ਜੀ, ਅਨਮੈਰਿਡ ਸੀ।
ਇਹ ਐਫ ਆਈ ਆਰ ਨੰਬਰ ਇੱਕ ਸੌ ਬਵੰਜਾ ਮਿਤੀ ਬਾਰਾਂ ਨੌ ਦੋ ਹਜ਼ਾਰ ਚੌਵੀ ਦੀ ਸੈਕਸ਼ੂਅਲ ਅਸਾਲਟ ਸੀਗਾ ਜੀ।
ਹੂੰ
ਤੇ ਗੁੱਡੀਆ ਸੀ ਕੋਈ ਆਪਣੇ, ਉਹਨਾਂ ਨੇ ਸ਼ਿਕਾਇਤ ਕਰਨ ਦੇ ਆਧਾਰ ਤੇ ਇਹਦਾ ਪਰਚਾ ਦਰਜ ਹੋਇਆ ਸੀਗਾ ਜੀ। ਉਸ ਤੋਂ ਬਾਅਦ ਹਾਂ, ਇਹ ਤਿੰਨ ਸੌ ਛਿਹੱਤਰ ਵਗੈਰਾ ਦਾ ਜੀ ਕੀਤਾ ਹੋਇਆ ਦਰਜ।
ਧਾਰਾ ਕਿਸ ਧਾਰਾ ਕੇ ਤਹਿਤ? ਹੂੰ
ਇਹ ਇਕੱਲੇ ਹੀ ਮੁੰਡਾ ਸੀਗਾ। ਹਾਂਜੀ ਸਰ, ਪਹਿਲੇ ਹਾਂ, ਉਸ ਤਰ੍ਹਾਂ ਤੋਂ ਇਹ ਫਰਾਰ ਸੀਗੇ ਜੀ।
ਤੇ ਪੀਓ ਸੀ ਇਹ ਕਾਫੀ ਟਾਈਮ ਤੋਂ ਫਿਰ?
ਇਹਨੂੰ ਮੁਕੱਦਮਾ ਦੇ ਵਿੱਚ ਹੁਣ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਮੈਡੀਕਲ ਵਗੈਰਾ ਲੈ ਰਹੇ ਹਾਂ, ਬਾਕੀ ਸਾਰੀ ਜਿਹੜੀ ਪ੍ਰੋਸੀਡਿੰਗ ਪੂਰੀ ਕਰਦੇ ਹਾਂ।
ਅੱਜ ਪੇਸ਼ ਕਰ ਰਹੇ ਹੋ?
ਕੱਲ, ਹਾਂ, ਕੱਲ ਪੇਸ਼ ਕੀਤਾ ਜਾਊਗਾ ਕੋਰਟ ਦੇ ਵਿੱਚ। ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਆ ਜੀ।
ਇੱਕ ਦਿਨ ਦਾ ਪੁਲਿਸ ਰਿਮਾਂਡ ਹੈ।
ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.